ਜੋ ਵੀ ਅੰਦਰ ਬਾਹਰ ਆ ਜਾ, ਜੋ ਵੀ ਅੰਦਰ ਬਾਹਰ ਆ ਜਾ। ਦਮ। ਬੀਬਾ, ਤੇਰੇ ਮੁੰਡੇ ਦੇ ਵਿੱਚ ਕਾਲੀਆ ਆਤਮਾ ਦਾ ਵਾਸ ਹੈ। ਜੇ ਤੁਸੀਂ ਇਹਦਾ ਉਪਾਅ ਨਾ ਕਰਾਇਆ ਨਾ, ਤਾਂ ਤੁਹਾਨੂੰ ਇਹਦਾ ਹਰਜਾਨਾ ਭੁਗਤਣਾ ਪੈ ਸਕਦਾ। ਬਾਹਰ ਆ ਜਾ, ਜੋ ਵੀ ਅੰਦਰ ਬਾਹਰ ਆ ਜਾ ਬਾਹਰ।
ਇਹ ਸਾਲਾ ਸਾਡੇ ਘਰੇ ਹੋਈ ਕੀ ਜਾਂਦਾ?
ਲੱਗੀ ਨਾ ਸਮਝ?
ਜੀ ਬਾਬਾ ਜੀ।
ਧੂਮ ਧੜਾਕਾ ਧੂਮ ਧੜਾਕਾ ਧੂਮ। ਜੋ ਵੀ ਅੰਦਰ ਬਾਹਰ ਆ ਜਾ, ਜੋ ਵੀ ਅੰਦਰ ਬਾਹਰ ਆ ਜਾ, ਜੋ ਵੀ ਅੰਦਰ ਬਾਹਰ ਆ ਜਾ, ਹਮ। ਜੋ ਵੀ ਅੰਦਰ ਬਾਹਰ ਆ ਜਾ, ਹਮ। ਜੋ ਵੀ ਅੰਦਰ ਬਾਹਰ ਆ ਜਾ, ਜੋ ਵੀ ਅੰਦਰ ਬਾਹਰ ਆ ਜਾ, ਹਮ। ਆ ਜਾ।
ਓਏ, ਆ ਕੀ ਹੋ ਰਿਹਾ?
ਸਰਦਾਰ ਜੀ, ਵਿਘਨ ਨਾ ਪਾਓ, ਬਾਬਾ ਜੀ ਨੂੰ ਥੋਲਾ ਕਰਨ ਦਿਓ।
ਉਹ ਮੈਂ ਤੇਰਾ ਤੇ ਤੇਰੇ ਬਾਬੇ ਦਾ ਇਹੋ ਜਿਹਾ ਥੌਲਾ ਕਰੂੰ, ਸਾਰੀ ਉਮਰ ਯਾਦ ਰੱਖੇਂਗੀ।
ਵੀ ਅੰਦਰ ਬਾਹਰ ਆ ਜਾ ਬਾਹਰ।
ਖੜਾ ਓਏ।
ਧੂਮ ਧੜਾਕਾ ਧੂਮ ਧੜਾਕਾ, ਜੋ ਵੀ ਅੰਦਰ ਬਾਹਰ ਆ ਜਾ। ਹਸ਼ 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 ਹਸ਼। ਸਰਦਾਰ ਜੀ, ਬਾਬਾ ਜੀ ਤੁਹਾਡੇ ਘਰ ਦਾ ਉਪਾਅ ਕਰਨ ਲਈ ਆਏ ਨੇ ਤੇ ਤੁਹਾਡੇ ਬੱਚੇ ਦੇ ਵਿੱਚ ਭੂਤ ਪ੍ਰੇਤ ਤੇ ਗੰਦੀ ਆਤਮਾ ਦਾ ਆਵਾਸ ਹੈ, ਤੇ ਜਿਸ ਕਰਕੇ ਇਹਦਾ ਕਿਸੇ ਕੰਮ ਦੇ ਵਿੱਚ ਮਨ ਨਹੀਂ ਲੱਗਦਾ। ਇਹ ਬੀਬਾ, ਜਿਹੜਾ ਇਹ ਚੁੱਪਚਾਪ ਰਹਿੰਦਾ ਨਾ, ਜੇ ਤੁਸੀਂ ਇਹਦਾ ਉਪਾਅ ਨਾ ਕਰਵਾਏ ਨਾ, ਹਸ਼, ਤਾਂ ਇਹ ਖਤਮ ਹੋ ਜੂ। ਬਸ ਜੋ ਵੀ ਅੰਦਰ ਬਾਹਰ ਆ ਜਾ, ਜੋ ਵੀ ਅੰਦਰ।
ਉਹ ਮੈਂ ਤੇਰੇ ਥੌਲਾ ਪਾ ਦੂੰ, ਜਾਨਾ ਕਿ ਨਾ ਹੋਰ?
ਸਰਦਾਰ ਜੀ, ਇਹ ਗਲਤ ਕਰ ਰਹੇ ਵੈਸੇ।
ਚੱਲ ਡੰਡੀ ਫੜ, ਚੱਲ ਚੱਲ, ਤੁਰਦਾ ਲੱਗ। ਜਾਨਾ ਕਿ ਨਾ ਤੂੰ ਇੱਥੇ?
ਥੌਲਾ ਹੀ ਪਵਾ ਲਓ ਜੀ।
ਉਹ ਮੈਂ ਤੇਰੇ ਥੌਲਾ ਹੁਣ ਪਾ ਦੂੰ, ਜਾ।
ਮਾਰੋ ਨਹੀਂ ਫਿਰ।
ਕੀ ਹੋ ਰਿਹਾ ਹੈ? ਹੈ ਅੰਕੁਸ਼, ਖੜਾ ਹੋ।
ਜੀ, ਕਿੱਥੇ ਚੱਲੇ?
ਆ ਕੇ ਦੱਸਦਾ। ਚੱਲ ਹੁਣ, ਉਹ ਤੁਰ ਪਾ ਹੁਣ, ਚੱਲ ਆ ਜਾ, ਬੈਠ।
ਉਹ ਹੋਰ ਬਈ ਅੰਕੁਸ਼, ਕਿੱਦਾਂ?
ਠੀਕ ਆ ਬਾਈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਕਰ ਰਹੇ ਆ?
ਕੁਛ ਨਹੀਂ ਜੀ, ਬੱਟਾਂ ਤੇ ਸਬਜ਼ੀ ਲਾ ਰਿਹਾ ਸੀ।
ਕਿਉਂ, ਕਾਲਜ ਨਹੀਂ ਗਿਆ?
ਹਾਂਜੀ, ਜਾਣਾ ਹੁੰਨਾ। ਅੱਜ ਕਾਲਜ ਚੋਂ ਛੁੱਟੀ ਸੀ, ਸੋਚਿਆ ਬਾਪੂ ਨਾਲ ਖੇਤ 'ਚ ਕੰਮ ਕਰਾ ਦਈਏ।
ਚੰਗੀ ਗੱਲ ਹੈ। ਅੱਗੇ ਬਾਰੇ ਕੀ ਸੋਚਿਆ?
ਅੰਕਲ ਜੀ, ਮੈਂ ਆਈਪੀਐਸ ਦੀ ਤਿਆਰੀ ਕਰੂੰਗਾ ਤੇ ਆਪਣੇ ਘਰਦਿਆਂ ਨੂੰ ਕੁਝ ਬਣ ਕੇ ਦਿਖਾਊਂਗਾ।
ਚੰਗੀ ਗੱਲ ਹੈ।
ਠੀਕ ਆ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਚੰਗਾ ਜੀ, ਫਿਰ ਇੱਟਾਂ ਦੀ ਟਰਾਲੀ ਟਾਈਮ ਨਾਲ ਭੇਜ ਦਿਓ।
ਠੀਕ ਆ ਵੀਰ ਜੀ, ਠੀਕ ਆ ਜੀ।
ਉਹ ਤੂੰ ਇੱਥੇ ਕਿਵੇਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਪੜ੍ਹਦਾ ਜੀ, ਨਾਲੇ ਕੰਮ ਕਰਦਾ ਜੀ ਇੱਥੇ।
ਚੰਗੀ ਗੱਲ ਹੈ। ਫਿਰ ਅੱਗੇ ਬਾਰੇ ਕੀ ਸੋਚਿਆ?
ਜੀ ਮੈਂ ਸਰਕਾਰੀ ਨੌਕਰੀ ਦੀ ਤਿਆਰੀ ਕਰਦਾ ਜੀ।
ਅੱਛਾ।
ਹਾਂਜੀ।
ਚੰਗਾ ਵੀਰ ਜੀ।
ਠੀਕ ਹੈ।
ਹਾਂ ਬਈ ਹਾਂ।
ਕੀ
ਆਏ ਹਾਏ, ਯਾਰ ਹੀ ਆ ਗਿਆ। ਆਏ।
ਉਹ ਮੁੰਡਿਓ, ਉਰੇ ਆਓ।
ਉਹ ਕੀ ਹੋ ਗਿਆ ਅੰਕਲ, ਕਿਉਂ ਬੁਲਾਇਆ?
ਕੀ ਕਰਦੇ ਹੋ?
ਲਫਾਫੇ ਚੁੱਕਦੇ ਆ।
ਕਿਉਂ?
ਬੜਾ ਅਜੀਬ ਸਵਾਲ ਪੁੱਛਿਆ। ਇੰਨੇ ਸਾਰੇ ਲਫਾਫੇ ਚੱਕ ਕੇ ਤੇਰੇ ਵਾਂਗੂ ਸਕੂਟਰੀ ਲਵਾਂਗੇ, ਕਿਉਂ ਰੀਟਾ?
ਹਾਂ ਬਈ ਹਾਂ।
ਚੱਲ ਸਰਦਾਰ ਕਲੋਲਾ ਕਰਦਾ।
ਹੋਰ ਵੀ ਯੋਧਿਓ, ਕੀ ਕਰਦੇ ਹੋ?
ਅੰਕਲ ਜੀ ਪ੍ਰੈਕਟਿਸ ਕਰਦੇ ਆ।
ਅੱਗੇ ਸਾਡੇ ਕੰਪੀਟੀਸ਼ਨ ਨੇ ਜੀ।
ਅੱਛਾ।
ਹਾਂਜੀ, ਅਸੀਂ ਮਿਲਖਾ ਸਿੰਘ ਵਾਂਗੂ ਵੱਡੇ ਪਲੇਅਰ ਬਣਨਾ ਹੈ।
ਸ਼ਾਬਾਸ਼ ਪੁੱਤਰੋ, ਸ਼ਾਬਾਸ਼। ਕਿਉਂ ਪੁੱਤ, ਦੇਖਿਆ? ਲੱਗੇ ਰਹੋ ਪੁੱਤ, ਲੱਗੇ ਰਹੋ। ਉਹ ਹੁਣ ਤੂੰ ਦੱਸ ਕੀ ਕਹਿਣਾ? ਉਹ ਕਿਉਂ ਸੁੰਨ ਬੱਟਾ ਬਣਿਆ ਬੈਠਾ ਰਹਿਣਾ?
ਕੀ ਹੋ ਗਿਆ ਜੀ? ਕਿਉਂ ਘੂਰੀ ਜਾ ਰਹੇ ਮੇਰੇ ਪੁੱਤ ਨੂੰ?
ਉਹ ਤੂੰ ਚੁੱਪ ਰਹਿ। ਤੇਰੇ ਲਾਡ ਪਿਆਰ ਨੇ ਇਹਨੂੰ ਵਿਗਾੜਤਾ। ਇਹਨੂੰ ਕੋਈ ਭੂਤ ਭੂਤ ਨਹੀਂ ਚਿੰਬੜੀ, ਇਹਦੇ ਹੱਡ ਹਰਾਮ ਹੋ ਗਏ ਨੇ। ਹਰ ਚੀਜ਼ ਇਹਨੂੰ ਬੈਠੇ ਬਿਠਾਏ ਨੂੰ ਮਿਲ ਜਾਂਦੀ ਆ। ਇਹਨੇ ਆਪਦੀ ਜ਼ਿੰਦਗੀ ਦਾ ਕੋਈ LAKSH ਨਹੀਂ ਰੱਖਿਆ। ਉਹ ਤੂੰ ਦੇਖਿਆ ਨਹੀਂ ਤੇਰੇ ਨਾਲ ਦੇ ਮੁੰਡੇ ਨੂੰ ਕੀ ਕਹਿੰਦੇ ਸੀ ਉਹ? ਦੱਸ ਹੁਣ।
ਅੰਕਲ ਜੀ, ਮੈਂ ਆਈਪੀਐਸ ਦੀ ਤਿਆਰੀ ਕਰੂੰਗਾ ਤੇ ਆਪਣੇ ਘਰਦਿਆਂ ਨੂੰ ਕੁਝ ਬਣ ਕੇ ਦਿਖਾਊਂਗਾ।
ਜੀ ਮੈਂ ਸਰਕਾਰੀ ਨੌਕਰੀ ਦੀ ਤਿਆਰੀ ਕਰਦਾ ਜੀ।
ਇੰਨੇ ਸਾਰੇ ਲਫਾਫੇ ਚੱਕ ਕੇ ਤੇਰੇ ਵਾਂਗੂ ਸਕੂਟਰੀ ਲਵਾਂਗੇ।
ਅਸੀਂ ਵੀ ਮਿਲਖਾ ਸਿੰਘ ਵਾਂਗੂ ਵੱਡੇ ਪਲੇਅਰ ਬਣਨਾ ਹੈ।
ਹਾਂ ਪਾਪਾ, ਤੁਸੀਂ ਮੇਰੀਆਂ ਅੱਖਾਂ ਖੋਲਤੀਆਂ। ਮੈਂ ਵੀ ਆਪਣੀ ਜ਼ਿੰਦਗੀ ਦਾ ਕੋਈ LAKSH ਰੱਖੂੰਗਾ, ਕੋਈ ਟਾਰਗੇਟ ਰੱਖੂੰਗਾ ਤੇ ਤੁਹਾਡਾ ਨਾਮ ਰੋਸ਼ਨ ਕਰੂੰਗਾ ਪਾਪਾ, ਤੁਹਾਡਾ ਨਾਮ ਰੋਸ਼ਨ ਕਰੂੰਗਾ।
ਸ਼ਾਬਾਸ਼ ਪੁੱਤਰਾ, ਸ਼ਾਬਾਸ਼, ਸ਼ਾਬਾਸ਼।